ਭੈਣੋ, ਗਿੱਧੇ ਦੀ ਆਵਾਜ਼ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਭੈਣਾਂ ਖੜੀਆਂ ਤਾਂ ਉਹ ਵੀ ਪਾਓ ਗਿੱਧਾ ਜੀ ਆ ਕੇ। ਹੱਥ ਕੁੱਟ ਕੇ ਗਿੱਧਾ ਨਹੀਂ ਪੈਂਦਾ ਰੁੱਖੀ ਕੁੜੀਆਂ ਦਾ।
ਭੈਣ ਜੀ, ਪਹਿਲਾਂ ਤੁਸੀਂ ਪੰਜ ਜਣੇ ਖੜੇ, ਸਾਰੇ ਦੀ ਆਵਾਜ਼ ਪਾ ਦਿਓ।
ਘਰੇ ਜਾ ਕੇ ਨਾ, ਘਰੇ ਜਾ ਕੇ ਨਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰੇ ਜਾ ਕੇ ਨਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ।
ਵੱਜਦੀ ਏ ਤਾੜੀ, ਗਿੱਧਾ ਪੈਂਦਾ ਮੁਟਿਆਰਾਂ ਦਾ।
ਵੱਜਦੀ ਏ ਤਾੜੀ, ਗਿੱਧਾ ਪੈਂਦਾ ਮੁਟਿਆਰਾਂ ਦਾ।
ਨੀ ਜਾਂਦਾ ਕਹਿੰਦੇ ਰੋਬ ਸਰਕਾਰਾਂ ਦਾ।
ਝੱਲਿਆ ਨੀ ਜਾਂਦਾ ਕਹਿੰਦੇ ਰੋਬ ਸਰਕਾਰਾਂ ਦਾ।
ਅੱਡੀ ਮਾਰਦੀਆਂ ਵਿਹੜੇ ਹਿੱਲਦੇ, ਵੀ ਗਿੱਧਾ ਪਾਉਣ ਕੁੜੀਆਂ ਬਨੇਰੇ ਹਿੱਲਦੇ।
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 ਥੱਲੇ ਗਿੱਧਾ, ਸਵਾ ਗਿੱਧਾ,
ਥੱਲੇ ਗਿੱਧਾ, ਸ਼ਾਬਾਸ਼ ਗਿੱਧਾ, ਥੱਲੇ ਗਿੱਧਾ, ਸ਼ਾਬਾਸ਼ ਗਿੱਧਾ।
ਗਿੱਧਾ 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 ਪਾਓ ਕੁੜੀਓ, ਆਪ ਨੱਚੋ ਤੇ ਹੋਰਾਂ ਨੂੰ ਨਚਾਓ ਕੁੜੀਓ।
ਤੇ ਹੋਰਾਂ ਨੂੰ ਨਚਾਓ ਕੁੜੀਓ। ਆਪ ਨੱਚੋ ਤੇ ਹੋਰਾਂ ਨੂੰ ਨਚਾਓ ਕੁੜੀਓ। ਆਪ ਨੱਚੋ ਤੇ ਹੋਰਾਂ ਨੂੰ ਨਚਾਓ ਕੁੜੀਓ। ਘੋੜਾ ਨੂੰ ਨੀ,
ਘੋੜਾ ਪਾਰ ਨੂੰ ਨੀ,
ਘੋੜਾ ਪਾਰ ਨੂੰ ਨੀ, ਘੋੜਾ ਪਾਰ ਨੂੰ ਨੀ,
ਘੋੜਾ ਪਾਰ
ਘੋੜਾ ਪਾਰ ਨੂੰ ਨੀ, ਘੋੜਾ ਪਾਰ ਨੂੰ ਨੀ।
ਕੱਲਾ ਛੱਡੀਏ ਨਾ ਸਿੰਘ ਸਰਦਾਰ। ਕੱਲਾ ਛੱਡੀਏ ਨਾ ਸਿੰਘ
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ। ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਹੋਰਾਂ ਦੇ ਮਾਹੀਆ
ਆਵੀਂ ਨੀ ਮੇਲਣੇ, ਜਾਵੀਂ ਨੀ ਮੇਲਣੇ।
ਆਵੀਂ ਨੀ ਮੇਲਣੇ, ਜਾਵੀਂ ਨੀ ਮੇਲਣੇ।
ਆਵੀਂ ਨੀ ਮੇਲਣੇ, ਜਾਵੀਂ ਨੀ ਮੇਲਣੇ।
ਨੱਚ ਕੇ ਦਿਖਾ ਦੇ ਨੀ ਮੇਲਣੇ।
ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ,
ਭੈਣਾਂ ਭੈਣਾਂ ਮਿਲੀਆਂ
ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਰਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਭਰਜਾਈ ਆਪਾਂ ਦੋਵੇਂ
ਨੱਚੀਏ।
ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ
ਇਕਸਾਰ ਜੋੜੀਆਂ।
ਵੱਖਰੇ ਹੋ ਕੇ ਮਰਜ਼ੀ ਕਰਨੀ ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕੀ ਨਾਲ
ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕੀ ਨਾਲ ਆਉਣਾ, ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕੀ ਨਾਲ ਆਉਣਾ, ਰੱਖਣਾ ਤਾਂ ਤੇਰੀ ਮਰਜ਼ੀ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ।
ਸੂਟ ਸਵਾ ਦੇ ਹੁੱਡ ਮੁੰਡਿਆ, ਮੇਰਾ ਨੱਚਦੀ ਦਾ ਫੋਟੋ
ਨੱਚਦੀ ਦਾ ਫੋਟੋ ਖਿੱਚ ਮੁੰਡਿਆ,
ਮੇਰਾ ਨੱਚਦੀ ਦਾ ਫੋਟੋ।
ਜੇ ਮੁੰਡਿਆ ਵੇ ਮੈਨੂੰ ਹੱਸਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਹੱਸਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਹੱਸਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਹੱਸਦੀ ਵੇਖਣਾ।
ਸੂਟ ਸਵਾ ਦੇ ਮੇਰੇ ਮੱਥੇ ਨੂੰ ਕਰਾ ਦੇ ਟਿੱਕਾ ਮੁੰਡਿਆ,
ਮੱਥੇ ਨੂੰ ਕਰਾ ਦੇ ਟਿੱਕਾ ਮੁੰਡਿਆ।
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ,
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ,
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ,
ਮੈਂ ਗਿੱਧੇ ਦੀ ਮਾਲਕ ਗਿੱਧਾ ਮੈਂ ਮਲਿਆ, ਹੈ ਬੇਦੇ ਦੀ ਮਾਲਕ ਗਿੱਧਾ ਮੈਂ ਮਲਿਆ। ਪੇੜਾ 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 ਕਿਕਲੀ ਪਾ ਕੁੜੀਏ, ਤਦ ਪੜਦੇ ਵੇੜਾ ਕਿਕਲੀ ਪਾ ਕੁੜੀਏ, ਕਿਕਲੀ ਪਾ ਕੁੜੀਏ, ਕਿਕਲੀ ਪਾ ਕੁੜੀਏ, ਕਿਕਲੀ ਪਾ ਕੁੜੀਏ। ਬਣੀਆਂ ਇਕਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ ਹੁਣ ਬਣੀਆਂ, ਬਣੀਆਂ ਇਕਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ ਹੁਣ ਬਣੀਆਂ। ਬੱਲੇ ਬੱਲੇ ਵੇ ਟਿਕਟਾਂ ਦੋ ਲੈ ਲਈ।
ਬੱਲੇ ਸ਼ਾਬਾਸ਼ ਤੇਰੇ ਨਾਲ ਮੈਂ ਜੱਚਦੀ,
ਬੱਲੇ ਸ਼ਾਬਾਸ਼ ਤੇਰੇ ਨਾਲ ਮੈਂ ਜੱਚਦੀ,
ਬੱਲੇ ਸ਼ਾਬਾਸ਼ ਤੇਰੇ ਨਾਲ ਮੈਂ ਜੱਚਦੀ।
ਜਿਵੇਂ ਗੁੱਡੀਆਂ ਦੇ ਨਾਲ ਪਟੋਲੇ,
ਤੇਰੇ ਨਾਲ ਮੈਂ ਜੱਚਦੀ,
ਜਿਵੇਂ ਗੁੱਡੀਆਂ ਦੇ ਨਾਲ ਪਟੋਲੇ,
ਤੇਰੇ ਨਾਲ ਮੈਂ ਜੱਚਦੀ।
ਮੋੜੀ ਕੇ ਮੋੜੀ ਕੇ
ਆ ਜਾ ਏ ਬੱਲੇ ਸ਼ਾਬਾਸ਼।
ਓ ਸੂਹੇ ਵਿੱਚ ਜੀਰੇ ਵਾਲਿਆ ਮੈਂ ਕਹਿੰਨੀ ਆ,
ਹੋ ਸੂਹੇ ਵਿੱਚ ਜੀਰੇ ਵਾਲਿਆ ਮੈਂ ਕਹਿੰਨੀ ਆ,
ਸੂਹੇ ਵਿੱਚ ਜੀਰੇ ਵਾਲਿਆ ਮੈਂ ਕਹਿੰਨੀ ਆ,
ਹੋ ਸੂਹੇ ਵਿੱਚ ਜੀਰੇ ਵਾਲਿਆ ਮੈਂ ਕਹਿੰਨੀ ਆ, ਕਰ ਸ਼ਕਰੀ ਦੀ ਸ਼ਾਮ ਸ਼ਾਵੇ ਪੈਂਦੀ ਆ, ਕਰ ਸ਼ਕਰੀ ਦੀ ਸ਼ਾਮ ਸ਼ਾਵੇ ਪੈਂਦੀ ਆ।
ਸੂਹੇ ਵਿੱਚ ਜੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵਿੱਚ
ਜੀਰੇ ਵਾਲਿਆ ਫੁੱਲ ਤੋਰੀ ਦਾ,
ਸੂਹੇ ਵਿੱਚ ਜੀਰੇ ਵਾਲਿਆ ਫੁੱਲ ਤੋਰੀ ਦਾ,
ਸੂਹੇ ਵਿੱਚ ਜੀਰੇ ਵਾਲਿਆ ਫੁੱਲ ਤੋਰੀ ਦਾ।
ਬਾਜ ਤੁਸਾਂ ਦੇ ਮਾਹੀਆ ਕੁਝ ਨੀ ਲੋੜੀਦਾ,
ਬਾਜ ਤੁਸਾਂ ਦੇ ਮਾਹੀਆ ਕੁਝ ਨੀ ਲੋੜੀਦਾ,
ਬਾਜ ਤੁਸਾਂ ਦੇ ਮਾਹੀਆ ਕੁਝ ਨੀ ਲੋੜੀਦਾ,
ਬਾਜ ਤੁਸਾਂ ਦੇ ਮਾਹੀਆ ਕੁਝ ਨੀ ਲੋੜੀਦਾ।
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਏ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇ, ਆਈ ਜੀਰੇ ਵਾਲਿਆ ਵੇਖਦਾ ਆਈ ਵੇ ਮੇਰਾ ਲੌਂਗ ਵਾਚਾ।
ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ।
ਕਾਲਾ ਡੋਰੀਆ ਕੁੰਡੇ ਨਾਲ ਅੜੀ ਆਈ ਏ, ਕਿਸੇ ਤੇ ਮੇਰਾ ਭਾਬੋ ਨਾਲ ਲੜ ਆਈ ਏ।
ਕਾਲਾ ਡੋਰੀਆ ਕੁੰਡੇ ਨਾਲ ਅੜੀ ਆਈ ਏ, ਕਿਸੇ ਤੇ ਮੇਰਾ ਭਾਬੀ ਨਾਲ ਲੜ ਆਈ ਏ।
ਕੁਕੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਕਿ ਸਹੁਰੇ ਨਹੀਂ ਜਾਣਾ ਸੱਸ ਬੁੜ ਬੁੜ
ਏ ਕੇ ਕਾਲਾ ਡੋਰੀਆ ਕੁੰਡੇ ਨਾਲ ਲੜ ਆਈ ਏ, ਛੋਟਾ ਦੇਵਰਾ ਭਾਬੀ ਨਾਲ ਲੜ ਆਈ ਏ।
ਓ ਬੱਦਲਾਂ ਤੋਂ ਨਿਕਲੀ ਏ ਨਿੱਕੀਏ ਬਦਲੀਏ।
ਬੱਦਲਾਂ ਚੋਂ ਨਿਕਲੀ ਏ ਨਿੱਕੀਏ ਬਦਲੀਏ।
ਬੱਦਲਾਂ ਤੋਂ ਨਿਕਲੀ ਏ ਨਿੱਕੀਏ ਬਦਲੀਏ।
ਬੱਦਲਾਂ ਚੋਂ ਨਿਕਲੀ ਏ ਨਿੱਕੀਏ ਬਦਲੀਏ।
ਸੇਕ ਜਾ ਕੇ ਅੱਜ ਨੱਚ ਲੈ ਸਵੇਰੇ
ਵਰਸੇਗੀ, ਤਰਸੇਗੀ। ਅੱਜ ਨੱਚ ਲੈ ਸਵੇਰੇ ਤਰਸੇਗੀ।
ਅੱਜ ਨੱਚ ਲੈ ਸਵੇਰੇ ਤਰਸੇਗੀ।
ਅੱਜ ਨੱਚ ਲੈ ਸਵੇਰੇ ਤਰਸੇਗੀ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲੈ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲੈ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲੈ।
ਘਰੇ ਜਾ ਕੇ ਨਾ, ਘਰੇ ਜਾ ਕੇ ਨਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲੈ।
ਮੇਰਾ ਖਾਲਸਾ ਨੱਚਣ ਨਾ ਦੇਵੇ, ਨੱਚਣਾ ਬਥੇਰਾ ਜਾਣਦੀ।
ਮੇਰਾ ਖਾਲਸਾ ਨੱਚਣ ਨਾ ਦੇਵੇ, ਨੱਚਣਾ ਬਥੇਰਾ ਜਾਣਦੀ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ,
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਤੂੰ ਲੈਣਾ ਏ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ।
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 ਹੋਰਾਂ ਦੇ ਮਾਹੀਏ ਤਾਂ ਕੌਡੀ ਵਾਢੀ ਖੇਡਦੇ।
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 ਮੇਰਾ ਤੇ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ।
ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ।
ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ।
ਟੁੱਟ ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ। ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ। ਹੁਣ ਆਏਂ ਕਰੋ ਭੈਣੇ, ਸਾਰੀਆਂ ਪਾਣੀ ਪੂਣੀ ਪੀ ਲਓ, ਨਾਲੇ ਅਸੀਂ ਪਾਣੀ ਪੂਣੀ ਪੀ ਲਈਏ, ਸਾਡਾ ਢੋਲੀ ਪੀ ਲਈਏ। ਢੋਲੀ ਵੀ ਪਾਣੀ ਪੀ ਲਓ। ਹੈਂ? ਹਾਂਜੀ, ਪਾਣੀ ਪੀ ਲਓ ਜੀ। ਸੋ 10 ਮਿੰਟ ਦੀ ਬ੍ਰੇਕ ਹੈ। ਦਿੰਦੇ ਦਿੰਦੇ ਸਾਡੇ ਢੋਲੀ ਨੂੰ ਪਾਣੀ ਪੀ ਲੈਣ ਦਿਓ, ਕੋਈ ਗੱਲ ਨਹੀਂ। ਸੋ ਨਾਲ ਹੀ ਸਾਡੇ ਸਤਿਕਾਰਯੋਗ ਸਾਰਾ ਹੀ ਪਿੰਡ ਗਾਜੀਆਣਾ, ਮੇਰੀਆਂ ਸਤਿਕਾਰਯੋਗ ਭੈਣਾਂ, ਤੀਆਂ ਤੀਜ ਦੀਆਂ। ਸੋ ਸਾਰੀਆਂ ਮੇਰੀਆਂ ਭੈਣਾਂ, ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਰਪੰਚ ਸਾਹਿਬ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਔਰ ਸਰਪੰਚ ਮੇਰੀ ਭੈਣ ਸਤਿਕਾਰਯੋਗ ਜਸਵਿੰਦਰ ਕੌਰ ਔਰ ਮੇਰੀਆਂ ਸਾਰੀਆਂ ਸਤਿਕਾਰਯੋਗ ਭੈਣਾਂ, ਸਾਰਿਆਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ। ਜਿਹੜੀਆਂ ਮੇਰੀਆਂ ਭੈਣਾਂ ਅੱਜ ਇਸ ਤੀਆਂ ਦੇ ਵਿੱਚ ਪਹੁੰਚੀਆਂ ਨੇ, ਸਾਰਿਆਂ ਨੂੰ ਮੋਸਟ welcome ਹੈ ਜੀ, ਬਹੁਤ ਬਹੁਤ ਸਤਿਕਾਰ ਹੈ। ਸੋ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਿਆਂ ਦੇ ਬਹੁਤ ਬਹੁਤ ਸਤਿਕਾਰ ਕਰਦੇ ਜੀ। ਇੱਕ ਵਾਰ ਫੇਰ ਸਾਡੇ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਨਾਲ ਹੀ ਸਾਡੇ ਭੈਣ ਜੀ ਸਤਿਕਾਰਯੋਗ ਸਰਪੰਚ ਜਸਵਿੰਦਰ ਕੌਰ, ਸੋ ਉਹਨਾਂ ਦਾ ਵੀ ਔਰ ਨਾਲ ਹੀ ਸਾਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਮੇਰੀਆਂ ਸਾਰੀਆਂ ਭੈਣਾਂ, ਕਿਉਂਕਿ ਇਸ ਤੋਂ ਬਾਅਦ ਅਸੀਂ ਇੱਕ ਵਾਰ ਫੇਰ ਵੀ ਆਏ ਸੀਗੇ, ਸੋ ਕਾਫੀ ਟਾਈਮ ਹੋ ਗਿਆ, ਇੱਕ ਵਾਰ ਫੇਰ ਸਾਡੀਆਂ ਭੈਣਾਂ ਨੇ ਸਾਨੂੰ ਯਾਦ ਕੀਤਾ। ਸੋ ਸਾਰੀਆਂ ਹੀ ਭੈਣਾਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਸੋ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ, ਮੇਰੀਆਂ ਭੈਣਾਂ ਜਿੰਨੀਆਂ ਵੀ ਆਈਆਂ ਨੇ, ਸੋ ਉਹਨਾਂ ਦੇ ਭਰਾਵਾਂ ਵੱਲੋਂ ਉਹਨਾਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ ਹੈ ਜੀ। ਢੋਲ ਪਲਾਸਟਰ ਬਾਈ ਕਹਿੰਦਾ ਭਾਗੀਕੇ ਭਦੌੜ, ਬਾਈ ਲੱਖਾ ਬਰਾੜ ਜੀ, ਉਹਨਾਂ ਵੱਲੋਂ ਸਾਰੀਆਂ ਭੈਣਾਂ ਨੂੰ ਮੋਸਟ welcome ਹੈ ਜੀ। ਬਹੁਤ ਬਹੁਤ ਮੁਬਾਰਕਬਾਦ ਹੈ ਜੀ ਸਾਰਿਆਂ ਨੂੰ, ਸਤਿਕਾਰ ਹੈ। ਸੋ ਵਾਹਿਗੁਰੂ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। Thank you.